ਲਓ ਜੀ, ਆ ਗਿਆ ਬੋਰਡ ਸਾਹਮਣੇ, ਪ੍ਰਯਾਗਰਾਜ ਸੰਗਮ। ਚੋਂ ਇਹ ਸਾਰੇ ਮਹਾਕੁੰਭ ਜਾਣ ਵਾਲੀ ਨੇ, ਜਿੰਨੇ ਵੀ ਸਾਰੇ ਪੈਸੇਂਜਰ ਜਿਹੜੇ ਉਤਰ ਰਹੇ ਨੇ, ਤੇ ਪੂਰੀ ਟ੍ਰੇਨ ਸਾਰੀ ਮਹਾਕੁੰਭ ਜਾਣ ਵਾਲਿਆਂ ਦੀ ਹੋਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਅੰਬਾਲੇ ਦੇ ਰੇਲਵੇ ਸਟੇਸ਼ਨ ਤੇ ਅੱਜ ਆਪਾਂ ਆਪਣਾ ਨਵਾਂ ਸਫ਼ਰ ਜਿਹੜਾ ਉਹ ਸ਼ੁਰੂ ਕਰਨ ਲੱਗੇ ਹਾਂ। ਸ਼ਹਿਰ ਅੰਬਾਲੇ ਦੇ ਰੇਲਵੇ ਸਟੇਸ਼ਨ ਤੋਂ ਆਪਾਂ ਜਾਣਾ ਕੁੰਭ ਦੇ ਮੇਲੇ ਤੇ, ਤੇ ਜਿਹੜਾ ਕਿ 12 ਸਾਲਾਂ ਬਾਅਦ ਲੱਗਦਾ। ਤੇ ਉਸ ਕਰਕੇ ਮੈਂ ਸੋਚਿਆ ਵੀ ਆਪਾਂ ਕੁੰਭ ਦੇ ਮੇਲੇ ਤੇ ਜ਼ਰੂਰ ਜਾਵਾਂਗੇ, ਕਿਉਂਕਿ 12 ਸਾਲਾਂ ਬਾਅਦ ਇਹ ਮੇਲਾ ਆਉਂਦਾ ਤੇ ਫਿਰ ਆਪਾਂ ਨੂੰ ਦੁਬਾਰਾ ਪਤਾ ਨਹੀਂ ਮੌਕਾ ਜਿਹੜਾ ਉਹ ਮਿਲਣਾ, ਪਤਾ ਨਹੀਂ ਨਹੀਂ ਮਿਲਣਾ ਹਨਾ ਜ਼ਿੰਦਗੀ 'ਚ ਕੁੰਭ ਦਾ ਮੇਲਾ ਦੇਖਣ ਦਾ। ਸੋ ਆਪਾਂ ਕੁੰਭ ਦੇ ਮੇਲੇ ਤੇ ਜਾ ਰਹੇ ਹਾਂ। ਅੰਬਾਲੇ ਤੋਂ ਆਪਾਂ ਜਾਣਾ ਪ੍ਰਯਾਗਰਾਜ। ਪ੍ਰਯਾਗਰਾਜ ਪੈਂਦਾ ਯੂਪੀ ਦੇ ਵਿੱਚ, ਤੇ ਪਹਿਲਾਂ ਇਲਾਹਾਬਾਦ ਨਾਮ ਸੀ ਉਹ ਸ਼ਹਿਰ ਦਾ, ਤੇ ਫਿਰ ਉਸ ਤੋਂ ਬਾਅਦ ਚੋਂ ਨਾਮ ਚੇਂਜ ਕਰਕੇ ਪ੍ਰਯਾਗਰਾਜ ਜਿਹੜਾ ਉਹ ਰੱਖਤਾ। ਜਿਹੜਾ ਹੁਣ 2025 ਦੇ ਵਿੱਚ ਕੁੰਭ ਦਾ ਮੇਲਾ ਲੱਗਿਆ, ਉਸ ਨੂੰ ਮਹਾਕੁੰਭ ਦਾ ਜਿਹੜਾ ਉਹ ਨਾਮ ਦਿੱਤਾ, ਕਿਉਂਕਿ ਮਹਾਕੁੰਭ 144 ਸਾਲ ਬਾਅਦ ਆਇਆ ਤੇ ਹੁਣ ਤੋਂ 2025 ਤੋਂ 144 ਸਾਲ ਪਹਿਲਾਂ ਜਿਹੜਾ ਮਹਾਕੁੰਭ ਲੱਗਿਆ ਸੀਗਾ। ਸੋ ਆਪਣੀ ਟ੍ਰੇਨ ਹੈ ਅੰਬਾਲੇ ਦੇ ਸਟੇਸ਼ਨ ਤੋਂ ਪ੍ਰਯਾਗਰਾਜ ਤੱਕ ਦੀ। ਤਕਰੀਬਨ ਸਮਾਂ ਸ਼ਾਮ 5 ਵਜੇ ਦਾ ਹੋ ਗਿਆ ਤੇ 5:30 ਵਜੇ ਆਪਣੀ ਟ੍ਰੇਨ ਹੈ, ਅੱਧਾ ਘੰਟਾ ਪਿਆ। ਪਿੱਛੇ ਸਾਰਾ ਸਟੇਸ਼ਨ ਹੈ ਅੰਬਾਲੇ ਸ਼ਹਿਰ ਦਾ। ਚੱਲਦੇ ਹਾਂ, ਪਲੇਟਫਾਰਮ ਨੰਬਰ 2 ਤੇ ਆਪਣੀ ਟ੍ਰੇਨ ਹੈ, ਉਨਚਾਰ ਐਕਸਪ੍ਰੈਸ ਉਹਦਾ ਨਾਮ ਆ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਸਫ਼ਰ ਤੁਹਾਨੂੰ ਪ੍ਰਯਾਗਰਾਜ ਤੱਕ ਦਾ ਦਿਖਾਵਾਂਗੇ। ਆਉਣ ਵਾਲੀਆਂ ਜਿਹੜੀਆਂ ਵੀ ਵੀਡੀਓਜ਼ ਆਉਣਗੀਆਂ ਉਹ ਸਾਰੀਆਂ ਮਹਾਕੁੰਭ ਦੀਆਂ ਆਉਣਗੀਆਂ, ਕੁੰਭ ਦੇ ਮੇਲੇ ਦੀਆਂ ਆਉਣਗੀਆਂ। ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਕੁੰਭ ਦਾ ਮੇਲਾ ਜਿਹੜਾ ਉਹ ਲੱਗਦਾ ਹੈ। ਤੇ ਮੈਨੂੰ ਵੀ ਬਹੁਤ ਐਕਸਾਈਟਮੈਂਟ ਹੈ ਕੁੰਭ ਦਾ ਮੇਲਾ ਦੇਖਣ ਦੀ, ਕਿਉਂਕਿ ਆਮ ਹੀ ਪਿੰਡਾਂ ਦੇ ਵਿੱਚ ਕਹਾਵਤ ਜਿਹੜੀ ਉਹ ਹੁੰਦੀ ਸੀ ਹਨਾ ਵੀ ਇਹ ਕਿਹੜਾ ਕੁੰਭ ਦਾ ਮੇਲਾ ਵੀ 12 ਸਾਲਾਂ ਬਾਅਦ ਆਊਗਾ, ਤੇ ਇਹ ਬਾਈ ਕੁੰਭ ਦਾ ਨਹਾਉਣਾ 12 ਸਾਲਾਂ ਬਾਅਦ ਆਉਂਦਾ। ਤੇ ਇੱਥੋਂ ਜਿਹੜੀ ਉਹ ਐਂਟਰੀ ਹੈ, ਤੇ ਚੱਲਦੇ ਹਾਂ ਆਪਾਂ ਅੰਬਾਲਾ ਕੈਂਟ, ਉੱਪਰ ਲਿਖਿਆ ਹੋਇਆ ਅੰਬਾਲਾ ਕੈਂਟ ਸਟੇਸ਼ਨ ਦੇ ਅੰਦਰ ਆਪਾਂ ਐਂਟਰੀ ਜਿਹੜੀ ਉਹ ਕਰਦੇ ਹਾਂ। ਪਲੇਟਫਾਰਮ ਨੰਬਰ 2 ਤੇ ਆਪਣੀ ਟ੍ਰੇਨ ਆਉਣੀ ਆ ਤੇ 5 ਵਜੇ ਨੇ ਹਲੇ, 5:30 ਆਪਣੀ ਟ੍ਰੇਨ ਹੈ। 5:27 ਤੇ ਟ੍ਰੇਨ ਨੇ ਇੱਥੇ ਪਹੁੰਚਣਾ, 5:35 ਤੇ ਟ੍ਰੇਨ ਨੇ ਇੱਥੋਂ ਜਿਹੜਾ ਉਹ ਚੱਲਣਾ ਪ੍ਰਯਾਗਰਾਜ ਵੱਲ ਨੂੰ। ਤੇ ਇਹ ਸਾਰੀ ਐਂਟਰੀ ਇੱਥੋਂ ਸਟੇਸ਼ਨ ਦੀ। ਤੇ ਬਾਕੀ ਆਉਣ ਵਾਲੀਆਂ ਵੀਡੀਓ ਸਾਰੀਆਂ ਕੁੰਭ ਦੀਆਂ ਜਿਹੜੀਆਂ ਹੋਣਗੀਆਂ ਹਨਾ, ਤੇ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਕੁੰਭ ਦਾ ਮੇਲਾ। ਬਣੇ ਰਹੋ ਆਪਣੇ ਨਾਲ ਹਨਾ ਸਫ਼ਰਾਂ ਦੇ ਵਿੱਚ। ਤੇ ਐਂਟਰੀ ਆਪਾਂ ਕਰ ਲਈ, ਬਾਕੀ ਇੱਥੇ ਸਕਰੀਨ ਜਿਹੜੀ ਉਹ ਚੱਲ ਰਹੀ ਹੈ, ਇਹ ਸਕਰੀਨ ਤੇ ਸਾਰੀਆਂ ਟ੍ਰੇਨਾਂ ਬਾਰੇ ਜਿਹੜੀ ਉਹ ਜਾਣਕਾਰੀ ਉਹ ਦਿੱਤੀ ਹੁੰਦੀ ਹੈ, ਹਰੇਕ ਸਟੇਸ਼ਨ ਦੀ ਹੁੰਦੀ ਹੈ ਇਹ। ਤੇ ਆਪਣੀ ਟ੍ਰੇਨ ਵੀ ਆ ਗਈ, ਹਾਂ, 14218, 14218 ਨੰਬਰ ਹੈ ਆਪਣੀ ਟ੍ਰੇਨ ਦਾ। 14218 ਟ੍ਰੇਨ ਦੇ ਵਿੱਚ ਆਪਾਂ ਜਿਹੜਾ ਉਹ ਸਫ਼ਰ ਕਰਨਾ। ਲਓ ਵੀ, ਇਹ ਸਾਰਾ ਸਟੇਸ਼ਨ ਹੈ ਸ਼ਹਿਰ ਅੰਬਾਲੇ ਦਾ। ਪਲੇਟਫਾਰਮ ਨੰਬਰ 2 ਤੇ ਆਪਾਂ ਜਾਣਾ ਹੁਣ, ਤੇ ਦੂਸਰੀ ਸਾਈਡ ਹੈ ਪਲੇਟਫਾਰਮ ਨੰਬਰ 2 ਤੇ ਚੱਲਦੇ ਹਾਂ ਆਪਾਂ ਪਲੇਟਫਾਰਮ ਨੰਬਰ 2 ਤੇ ਜਿਹੜਾ ਉਹ ਪਹੁੰਚਦੇ ਹਾਂ। ਤੇ ਉੱਪਰ ਦੀ ਜਾਣਾ ਪਊਗਾ ਪੁਲ ਕ੍ਰਾਸ ਕਰਕੇ ਪਲੇਟਫਾਰਮ ਨੰਬਰ 2 ਤੇ। ਬਹੁਤ ਭੀੜ ਹੈ ਦੂਸਰੀ ਸਾਈਡ ਵੀ। ਕੁੰਭ ਦੇ ਵਿੱਚ ਕਰੋੜਾਂ ਸੰਗਤਾਂ ਜਿਹੜੀਆਂ ਉਹ ਪਹੁੰਚ ਰਹੀਆਂ ਨੇ, ਜਿਵੇਂ ਤੁਸੀਂ ਹੋਰ ਵੀਡੀਓਜ਼ ਵੀ ਪਹਿਲਾਂ ਦੇਖੀਆਂ ਹੋਣਗੀਆਂ। ਉਸ ਕਰਕੇ ਸਾਰੀਆਂ ਟ੍ਰੇਨਾਂ ਜਿਹੜੀਆਂ ਉਹ ਫੁੱਲ ਹੋ ਕੇ ਜਾਂਦੀਆਂ ਨੇ।
ਕੁੰਭ ਨੂੰ ਜਿਹੜੀਆਂ ਵੀ ਜਾਂਦੀਆਂ ਨੇ ਮਹਾਕੁੰਭ ਵਾਸਤੇ ਹਨਾ, ਪ੍ਰਯਾਗਰਾਜ ਨੂੰ। ਤੇ ਆਹ ਦੂਸਰੇ ਪਲੇਟਫਾਰਮ ਨੰਬਰ ਤੇ ਬਹੁਤ ਜ਼ਿਆਦਾ ਭੀੜ ਹੋਈ ਹੋਈ ਆ। ਤੇ ਚੱਲਦੇ ਹਾਂ ਆਪਾਂ, ਸਾਹਮਣੇ ਪੁਲ ਆ ਗਿਆ ਤੇ ਉੱਥੋਂ ਆਪਾਂ ਕ੍ਰਾਸ ਕਰਕੇ ਪਲੇਟਫਾਰਮ ਨੰਬਰ 2 ਤੇ ਪਹੁੰਚਦੇ ਹਾਂ। ਆਪਾਂ ਉੱਪਰ ਆ ਗਏ ਪੁਲ ਦੇ ਉੱਪਰ ਤੇ ਪਲੇਟਫਾਰਮ ਨੰਬਰ 2 ਦਾ ਜਿਹੜਾ ਇਹ ਪੁਲ ਆ, ਆਪਾਂ ਉਹਦੇ ਉੱਪਰ ਖੜੇ ਆ। ਤੇ ਜਿਹੜੀ ਪ੍ਰਯਾਗਰਾਜ ਜਾਣ ਦੀ ਟਿਕਟ ਮਿਲੀ ਹੈ ਟ੍ਰੇਨ ਦੀ, ਉਹ ਬਹੁਤ ਔਖੀ ਮਿਲੀ ਹੈ। ਪਹਿਲਾਂ ਮੈਂ ਇੱਕ ਦੋ ਵਾਰ ਜਿਹੜੀ ਉਹ ਟਿਕਟ ਬੁੱਕ ਕੀਤੀ ਸੀਗੀ ਨਾਰਮਲ ਹਨਾ, ਬਿਨਾਂ ਤਤਕਾਲ ਤੋਂ, ਤੇ ਉਹ ਆਪਣੀ ਕਨਫਰਮ ਨਹੀਂ ਹੋਈ ਸੀ ਕਿਉਂਕਿ ਬੁਕਿੰਗ ਬਹੁਤ ਜ਼ਿਆਦਾ ਚੱਲ ਰਹੀ ਹੈ। ਫਿਰ ਮੈਂ ਤਤਕਾਲ ਦੇ ਵਿੱਚ ਟਿਕਟ ਬੁੱਕ ਕੀਤੀ ਤੇ ਤਤਕਾਲ ਦੇ ਵਿੱਚ ਆਪਾਂ ਨੂੰ ਜਿਹੜੀ ਉਹ ਟਿਕਟ ਉਹ ਮਿਲ ਗਈ ਸੀ। ਸੋ ਚੱਲਦੇ ਹਾਂ ਆਪਾਂ ਪਲੇਟਫਾਰਮ ਨੰਬਰ 2 ਤੇ ਪਹੁੰਚਦੇ ਹਾਂ ਤੇ ਆਪਣੀ ਟ੍ਰੇਨ ਦੀ ਜਿਹੜੀ ਉਹ ਵੇਟ ਕਰਦੇ ਹਾਂ। ਤੇ ਮੈਨੂੰ ਲੱਗਦਾ ਵੀ ਤਤਕਾਲ ਦੇ ਵਿੱਚ ਟਿਕਟ ਮਿਲੂਗੀ, ਨਾਰਮਲ ਜੇ ਆਪਾਂ ਬੁੱਕ ਕਰਾਂਗੇ ਹੁਣ ਪ੍ਰਯਾਗਰਾਜ ਜਾਣ ਨੂੰ ਹਨਾ 2-4 ਦਿਨ ਪਹਿਲਾਂ, ਤਾਂ ਫਿਰ ਟਿਕਟ ਨਹੀਂ ਮਿਲਣੀ। ਤਾਂ ਕਰਕੇ ਤਤਕਾਲ ਦੇ ਵਿੱਚ ਆਸਾਨੀ ਨਾਲ ਟਿਕਟ ਜਿਹੜੀ ਉਹ ਮਿਲ ਗਈ ਸੀ। ਆਸਾਨੀ ਨਾਲ ਵੀ ਕਾਹਦੀ, 10 ਵਜੇ ਜਿਹੜੀ ਉਹ ਆਪਣੀ ਉਹ ਹੁੰਦੀ ਹੁੰਦੀ ਆ ਬੁਕਿੰਗ ਖੁੱਲ੍ਹਦੀ ਹੁੰਦੀ ਆ ਤਤਕਾਲ ਦੀ ਇੱਕ ਦਿਨ ਪਹਿਲਾਂ। ਤੇ ਮੈਂ ਬਹਿ ਗਿਆ ਸੀਗਾ 9:30 ਵਜੇ ਫੋਨ ਖੋਲ੍ਹ ਕੇ, ਵਾਰ-ਵਾਰ ਐਪ ਖੋਲ੍ਹ ਖੋਲ੍ਹ ਦੇਖੀ ਜਾਂਦੇ ਸੀਗੇ। ਤੇ ਚਲੋ ਜਿਵੇਂ ਮਤਲਬ ਹੁੰਦਾ ਨਾ ਕਰਮਾਂ 'ਚ ਦਾਣਾ ਪਾਣੀ ਲਿਖਿਆ ਹੁੰਦਾ, ਉਹੀ ਥਾਂ 'ਤੇ ਆਪਾਂ ਜਾਣਾ ਹੁੰਦਾ। ਤੇ ਇੱਥੇ ਦਾ ਹੁਣ ਆਪਣਾ ਦਾਣਾ ਪਾਣੀ ਹੈਗਾ ਸੀਗਾ ਪ੍ਰਯਾਗਰਾਜ ਜਾਣ ਦਾ, ਮਹਾਕੁੰਭ ਦਾ ਲਿਖਿਆ ਹੋਇਆ ਸੀ, ਤਾਂ ਆਪਾਂ ਨੂੰ ਟਿਕਟ ਮਿਲ ਗਈ। ਸਾਰਾ ਜਿਹੜਾ ਸਬੱਬ ਉਹ ਬਣ ਗਿਆ। ਬਾਕੀ ਸਾਰਾ ਆਪਾਂ ਉੱਥੇ ਦਾ ਮਾਹੌਲ ਦਿਖਾਵਾਂਗੇ ਵੀ ਕਿਵੇਂ ਸਾਰਾ ਮੇਲਾ ਹਨਾ ਕਿ ਮਹਾਕੁੰਭ ਹੈ, ਤੇ ਸੰਗਮ ਦਿਖਾਵਾਂਗੇ, ਉਹ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਆਪਾਂ ਪਲੇਟਫਾਰਮ ਨੰਬਰ 2 ਤੇ ਆ ਗਏ ਤੇ ਇੱਧਰ ਉੱਪਰ ਬੋਰਡ ਲੱਗਿਆ ਹੋਇਆ, ਸਕਰੀਨ ਚੱਲ ਰਹੀ ਆ ਪਲੇਟਫਾਰਮ ਨੰਬਰ 2 ਤੇ ਇੱਥੇ ਆਪਣੀ ਜਿਹੜੀ ਉਹ ਟ੍ਰੇਨ ਆਊ। ਬਾਕੀ ਉਹ ਬਹੁਤ ਰਸ਼ ਹੈ, ਬਹੁਤ ਪੈਸੇਂਜਰ ਜਿਹੜੇ ਉਹ ਖੜੇ ਨੇ ਹਨਾ ਟ੍ਰੇਨ ਦੀ ਵੇਟ ਦੇ ਵਿੱਚ, ਤੇ ਇੱਧਰ ਤੱਕ ਦੂਰ ਤੱਕ ਬਹੁਤ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਲਓ ਜੀ ਆਪਣੀ ਟ੍ਰੇਨ ਆ ਗਈ, ਟ੍ਰੇਨ ਆਪਣੀ ਪਹੁੰਚ ਗਈ ਅੰਬਾਲਾ ਪ੍ਰਯਾਗਰਾਜ। ਤੇ ਆਪਾਂ ਹੈਗਾ ਆਪਣਾ B1 ਡੱਬਾ, B1 ਡੱਬੇ ਦੇ ਵਿੱਚ ਆਪਣੀ ਸੀਟ ਹੈ 3 AC ਦੇ ਵਿੱਚ। ਤੇ ਆਹ ਬਾਈ ਹੋਣੀ ਇੱਥੇ ਲੰਗਰ ਲੈ ਕੇ ਆਏ ਨੇ। ਤੇ ਬਾਈ ਤੁਸੀਂ ਰੋਜ਼ ਲੰਗਰ ਲੈ ਕੇ ਆਉਂਦੇ ਹੋ?
ਹਾਂ ਜੀ ਹਾਂ।
ਠੀਕ ਹੈ ਜੀ, ਇਹਦੇ ਮਹਾਕੁੰਭ ਕਰਕੇ?
ਹਾਂਜੀ ਹਾਂਜੀ। ਹਾਂ ਜੀ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਹੋਣੀ ਲੈ ਕੇ ਆਏ ਨੇ ਲੰਗਰ ਹਨਾ ਸਾਰੀਆਂ ਸੰਗਤਾਂ ਵਾਸਤੇ ਟ੍ਰੇਨ ਦੇ ਵਿੱਚ, ਤੇ ਪ੍ਰਸ਼ਾਦਿਆਂ ਦਾ ਲੰਗਰ ਇਹ ਗੁਰਦੁਆਰਾ ਸਾਹਿਬ ਵੱਲੋਂ ਜੀ, ਰਾੜਾ ਸਾਹਿਬ ਵਾਲਿਆਂ ਵੱਲੋਂ।
ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਸੰਤ ਬਾਬਾ ਹਰਨੇਕ ਸਿੰਘ ਜੀ ਲੰਗਰਾਂ ਵਾਲੇ ਟਰਸਟ ਹੈ ਸ੍ਰੀ ਗੁਰੂ ਨਾਨਕ ਨਾਮ ਲੇਵਾ ਸੇਵਕ ਜਥਾ ਸ੍ਰੀ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਸਾਰਿਆਂ ਦੇ ਨਾਲ ਨਾਲ ਦੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਚੱਲ ਰਿਹਾ ਮਹਾਂਪੁਰਸ਼ਾਂ ਦੀ ਕਿਰਪਾ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਹੁਣੀਆਂ ਨੇ ਜਿਵੇਂ ਦੱਸਿਆ ਵੀ ਇਹ ਲੰਗਰ ਲੈ ਕੇ ਆਉਂਦੇ ਨੇ, ਤੇ ਬਾਈ ਹੁਣੀ ਹੁਣ ਟ੍ਰੇਨ ਦੇ ਵਿੱਚ ਜਾਣਗੇ ਤੇ ਅੰਦਰ ਜਿਹੜਾ ਉਹ ਲੰਗਰ ਵਰਤਾਉਣਗੇ। ਤੇ ਆਪਾਂ ਵੀ ਆਪਣਾ ਡੱਬਾ ਜਿਹੜਾ ਉਹ ਲੱਭਦੇ ਹਾਂ, B1 ਆਪਣਾ ਡੱਬਾ 3 AC ਦਾ, ਤੇ ਹਲੇ ਸਲੀਪਰ ਵਾਲੇ ਡੱਬੇ ਜਿਹੜੇ ਉਹ ਚੱਲ ਰਹੇ ਨੇ। ਤੇ ਚੱਲਦੇ ਹਾਂ ਆਪਾਂ ਡੱਬਾ ਆਪਣਾ ਦੇਖਦੇ ਹਾਂ, ਪਿੱਛੇ ਜੇ ਆਊ ਮੇਰੇ ਹਿਸਾਬ 'ਚ S1।
B6, B5, ਹਾਂ ਪਿੱਛੇ ਆਪਣਾ ਡੱਬਾ। ਸ਼ਾਇਦ ਪਿੱਛੇ ਆਏ 182। B4 ਤੇ ਚੱਲਦੇ ਹਾਂ ਆਪਾਂ ਅੱਗੇ ਨੂੰ। B1 ਆਪਣਾ ਡੱਬਾ। ਤੇ ਆਹ ਬਾਈ ਹੁਣੀ ਲੰਗਰ ਲੈ ਕੇ ਜਾ ਰਹੇ ਨੇ, ਇਹ ਕਹਿੰਦੇ ਅਸੀਂ ਕੁੰਭ ਕਰਕੇ ਲੰਗਰ ਲੈ ਕੇ ਆਉਂਦੇ ਆ ਰਾੜਾ ਸਾਹਿਬ ਵਾਲਿਆਂ ਵੱਲੋਂ। ਤੇ ਹੁਣ ਟ੍ਰੇਨ ਦੇ ਵਿੱਚ ਵਰਤਾਉਣਗੇ, ਜਿਹਨੂੰ ਜਿੰਨੀ ਵੀ ਲੋੜ ਹੋਊ ਉਹ ਇੱਥੇ ਕਹਿੰਦੇ ਛਕ ਲੈਣਗੇ। B3, ਐਵੇਂ ਡੱਬਿਆਂ ਦੇ ਨਾਮ ਜਿਹੜੇ ਉਹ ਲਿਖੇ ਹੁੰਦੇ ਨੇ। ਇਹ ਆ ਗਿਆ B2 ਤੇ ਆਪਾਂ ਜਾਣਾ B1 ਦੇ ਵਿੱਚ। ਲਓ ਜੀ, ਆਹ ਆ ਗਿਆ ਆਪਣਾ ਡੱਬਾ B1 ਤੇ ਦੂਸਰੀ ਟਾਕੀ ਰਾਹੀਂ ਉਹ ਚੜ੍ਹਦੇ ਹਾਂ ਆਪਾਂ। ਮੂਹਰੇ ਆਪਣੀ ਜਿਹੜੀ ਉਹ ਸੀਟ ਹੈ 6 ਨੰਬਰ ਸੀਟ ਆਪਣੀ, ਤੇ ਇੱਥੇ ਆਪਣੀ ਸੀਟ ਹੈ 6 ਨੰਬਰ। B1 ਡੱਬੇ ਦੇ ਵਿੱਚ ਬੈਠਦੇ ਹਾਂ ਤੇ ਬੈਗ ਵਗੈਰਾ ਰੱਖਦੇ ਹਾਂ ਆਪਾਂ। ਅੰਬਾਲੇ ਕੈਂਟ ਤੋਂ ਆਪਣੀ ਟ੍ਰੇਨ ਜਿਹੜੀ ਉਹ ਚੱਲ ਪਈ, ਬਿਲਕੁਲ ਸਹੀ ਟਾਈਮ ਤੇ ਆਪਣੀ ਟ੍ਰੇਨ ਜਿਹੜੀ ਪਹੁੰਚੀ ਅੰਬਾਲੇ, ਤੇ ਸਹੀ ਟਾਈਮ ਤੇ ਉਹ ਟ੍ਰੇਨ ਜਿਹੜੀ ਚੱਲੀ ਹੈ। ਤੇ ਆਪਾਂ ਆਪਦੀ ਸੀਟ ਤੇ ਜਿਹੜਾ ਉਹ ਬੈਠ ਗਏ ਤੇ ਆਪਾਂ ਨੂੰ ਅੱਪਰ ਬਰਥ ਜਿਹੜੀ ਉਹ ਮਿਲੀ ਹੈ, ਜਿਵੇਂ ਆਹ ਉੱਪਰ ਵਾਲੀ ਹੈ, ਤੇ ਐਵੇਂ ਦੀ ਆਪਣੀ ਸੀਟ ਹੈ 6 ਨੰਬਰ, ਆਹ ਵਾਲੀ ਸਾਈਡ ਆਹ ਸੀਟ ਆਪਣੀ। ਤੇ ਜ਼ਿਆਦਾਤਰ ਜਿੰਨੇ ਵੀ ਇੱਥੇ ਪੈਸੇਂਜਰ ਨੇ ਸਾਰੇ ਹਨਾ, ਸਾਰੇ ਉੱਥੇ ਹੀ ਕੁੰਭ ਜਾਣ ਵਾਲੇ ਨੇ। ਆਹ ਬਾਈ ਹੋਣੀ ਵੀ ਨੇ। ਕਿੱਥੋਂ ਤੁਸੀਂ ਚੰਡੀਗੜ੍ਹੋਂ ਬੈਠੇ ਸੀ ਬਾਈ? ਚੰਡੀਗੜ੍ਹੋਂ, ਠੀਕ ਹੈ। ਤੇ ਚੰਡੀਗੜ੍ਹੋਂ ਇਹ ਟ੍ਰੇਨ ਚੱਲੀ ਹੈ ਤੇ ਬਾਈ ਹੋਣੀ ਵੀ ਕੁੰਭ ਹੀ ਜਾ ਰਹੇ ਨੇ। ਸਾਰੇ ਜਿੰਨੇ ਵੀ ਪੈਸੇਂਜਰ ਚੜ੍ਹੇ ਨੇ ਸਾਰੇ ਕੁੰਭ ਜਾਣ ਵਾਲੇ ਨੇ। ਬਾਕੀ ਟ੍ਰੇਨ ਆਪਣੀ ਚੱਲ ਪਈ ਅੰਬਾਲੇ ਤੋਂ ਬਿਲਕੁਲ ਸਹੀ ਟਾਈਮ ਤੇ। ਆਪਣੀ ਟ੍ਰੇਨ ਹੁਣ ਖੜ੍ਹੀ ਹੈ ਸ਼ਾਹਬਾਦ ਮਾਰਕੰਡਾ ਦੇ ਸਟੇਸ਼ਨ ਤੇ। ਸ਼ਾਹਬਾਦ ਆਪਣੀ ਟ੍ਰੇਨ ਖੜ੍ਹੀ ਹੈ ਤੇ ਬਹੁਤ ਫਾਸਟ ਆ ਰਹੀ ਹੈ ਟ੍ਰੇਨ ਇਹ। ਅੰਬਾਲੇ ਤੋਂ ਸ਼ਾਹਬਾਦ ਬਹੁਤ ਫਾਸਟ ਆਈ ਹੈ ਤੇ ਮੇਨ ਮੇਨ ਜੰਕਸ਼ਨਾਂ 'ਤੇ ਇਹ ਰੁਕੂਗੀ। ਬਾਕੀ ਮੈਂ ਕਿਹਾ ਤੁਹਾਨੂੰ ਬਾਹਰ ਦਾ ਵਿਊ ਆਪਾਂ ਦਿਖਾ ਦਈਏ, ਕਿਉਂਕਿ ਸਮਾਂ ਮਤਲਬ ਹੁਣ ਸ਼ਾਮ ਦਾ ਹੋ ਗਿਆ, ਤਾਂ ਉਸ ਕਰਕੇ ਬਾਅਦ ਚੋਂ ਹਨੇਰਾ ਜਿਹਾ ਹੋ ਜਾਣਾ, ਬਾਅਦ ਚੋਂ ਤਾਂ ਫਿਰ ਬਾਹਰ ਕੁਛ ਦੇਖਣਾ ਨਹੀਂ ਹੈਗਾ। ਸ਼ਾਹਬਾਦ ਮਾਰਕੰਡਾ ਦਾ ਇਹ ਸਟੇਸ਼ਨ ਹੈ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਮੇਨ ਮੇਨ ਸਟੇਸ਼ਨਾਂ 'ਤੇ ਜਿਹੜੀ ਇਹ ਉਹ ਟ੍ਰੇਨ ਆਪਣੀ ਉਹ ਰੁਕੂਗੀ। ਹੁਣ ਸ਼ਾਹਬਾਦ ਮਾਰਕੰਡਾ ਦੇ ਸਟੇਸ਼ਨ 'ਤੇ ਆਪਣੀ ਟ੍ਰੇਨ ਜਿਹੜੀ ਉਹ ਖੜ੍ਹੀ ਹੈ ਤੇ ਆਪਾਂ ਨੂੰ ਜਿਹੜੀ ਮਿਲੀ ਹੈ ਇਹਦੇ 'ਚ ਅੱਪਰ ਬਰਥ, ਉੱਪਰ ਵਾਲੀ ਸੀਟ ਮਿਲੀ ਹੈ ਆਪਾਂ ਨੂੰ। ਤੇ ਹਾਲੇ ਤਾਂ ਆਪਾਂ ਥੱਲੇ ਹੀ ਬੈਠਾਂਗੇ, ਬਾਕੀ ਜਦੋਂ ਰਾਤ ਨੂੰ ਸੌਣਾ ਹੋਊਗਾ ਫਿਰ ਆਪਾਂ ਜਾਵਾਂਗੇ ਉੱਪਰ। ਤੇ ਜਿੰਨੇ ਵੀ ਆਪਾਂ ਨੂੰ ਇਹ ਟ੍ਰੇਨ ਦੇ ਵਿੱਚ ਮਿਲ ਰਹੇ ਨੇ ਸਾਰੇ ਹਨਾ ਮਹਾਕੁੰਭ ਜਾਣ ਵਾਲੀ ਨੇ, ਪ੍ਰਯਾਗਰਾਜ ਜਾਣ ਵਾਲੇ ਨੇ ਸਾਰੇ, ਜ਼ਿਆਦਾਤਰ ਸਾਰੇ ਕੁੰਭ ਜਾਣ ਵਾਲੀ ਇਹ ਟ੍ਰੇਨ ਦੇ ਵਿੱਚ ਜਿਹੜੇ ਉਹ ਹੈਗੇ ਨੇ। ਤੇ ਅਲਾਰਮ ਜਿਹੜਾ ਉਹ ਵੱਜ ਪਿਆ, ਹੁਣ ਇੱਥੋਂ ਚੱਲੂਗੀ। ਤੇ ਫਿਰ ਬਾਕੀ ਜਿਹੜੇ ਅੱਗੇ ਅੱਗੇ ਸਟੇਸ਼ਨ ਆਉਣਗੇ ਆਪਾਂ ਸਾਰੀ ਅਪਡੇਟ ਤੁਹਾਨੂੰ ਨਾਲ ਦੀ ਨਾਲ ਜਿਹੜੀ ਉਹ ਦਿੰਦੇ ਰਵਾਂਗੇ।
ਜਦੋਂ ਮੈਂ ਪਿੰਡ ਤੋਂ ਆਪਣਾ ਸਫ਼ਰ ਸ਼ੁਰੂ ਕਰਨਾ ਸੀਗਾ ਕੁੰਭ ਮੇਲੇ ਵਾਸਤੇ, ਹੈ ਨਾ, ਮਹਾਕੁੰਭ ਵਾਸਤੇ, ਤੇ ਮੈਨੂੰ ਦੋ ਤਿੰਨ ਜਣਿਆਂ ਨੇ ਡਰਾਤਾ ਸੀ, ਕਹਿੰਦੇ ਵੀ ਬਹੁਤ ਜ਼ਿਆਦਾ ਰਸ਼ ਆ ਟ੍ਰੇਨਾਂ ਦੇ ਵਿੱਚ, ਵੀ ਜਾਣਾ ਬਹੁਤ ਔਖਾ, ਹੈ ਨਾ। ਤੇ ਪਰ ਆਪਾਂ ਜੇ ਬੁਕਿੰਗ ਕਰਕੇ ਆਉਂਦੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਮੈਂ ਤੁਹਾਨੂੰ ਸਾਰਾ ਦਿਖਾਇਆ, ਅੰਬਾਲੇ ਤੋਂ ਆਪਾਂ ਟ੍ਰੇਨ ਦੇ ਵਿੱਚ ਬੈਠੇ ਹਾਂ ਨਾ, ਤੇ ਕੋਈ ਪ੍ਰੋਬਲਮ ਨਹੀਂ ਆਪਾਂ ਨੂੰ ਆਈ। ਆਪਣੀ ਬੁਕਿੰਗ ਜਿਵੇਂ ਕਨਫਰਮ ਸੀਗੀ, ਤਾਂ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਖੜ੍ਹ ਕੇ ਜਾਣਾ ਪਊਗਾ। ਤੇ ਕਾਫੀ ਜਣਿਆਂ ਨੇ ਮੈਨੂੰ ਕਿਹਾ ਸੀਗਾ ਵੀ ਬਹੁਤ ਜ਼ਿਆਦਾ ਜਿਹੜਾ ਉਹ ਰਸ਼ ਆ। ਬਾਕੀ ਐਡਾ ਬੜਾ ਮੇਲਾ, ਐਡਾ ਬੜਾ ਮਹਾਕੁੰਭ ਆ, ਤਾਂ ਰਸ਼ ਹੋਣਾ ਜਿਹੜਾ ਉਹ ਲਾਜ਼ਮੀ ਆ। ਤੇ ਸੰਗਤਾਂ ਦਾ ਰਸ਼ ਆ ਸਾਰੇ ਦੇਸ਼ ਦੇ ਵਿੱਚੋਂ, ਕੁੱਲ ਦੇਸ਼ ਵਿੱਚੋਂ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇ। ਬਾਕੀ ਆਪਣਾ ਸਫ਼ਰ ਜਿਹੜਾ ਉਹ ਚੱਲ ਰਿਹਾ, ਤੇ ਆਪਾਂ ਅੰਦਰੋਂ ਵੀ ਤੁਹਾਨੂੰ ਜਿਹੜੀ ਉਹ ਟ੍ਰੇਨ ਦਿਖਾ ਦਿੰਦੇ ਹਾਂ। ਇਹ ਆਪਾਂ ਜਿਹੜੀ ਟਿਕਟ ਬੁੱਕ ਕੀਤੀ ਹੈ, ਇਹ ਆਪਾਂ ਟਿਕਟ ਬੁੱਕ ਕੀਤੀ ਹੈ 3 AC ਦੀ, 3 ਟਾਇਰ ਦੀ ਆਪਾਂ ਟਿਕਟ ਬੁੱਕ ਕੀਤੀ ਹੈ। ਵੈਸੇ ਇਹ ਟਿਕਟ ਜਿਹੜੀ ਹੈਗੀ ਇਹ 1100 ਰੁਪਏ ਦੀ ਟਿਕਟ ਹੈ, ਤੇ ਆਪਾਂ ਤਤਕਾਲ ਦੇ ਵਿੱਚ ਬੁੱਕ ਕੀਤੀ ਸੀ ਤਾਂ ਆਪਾਂ ਨੂੰ 1500 ਦੀ ਇਹ ਟਿਕਟ ਪਈ ਹੈ। ਤੇ ਆਨਲਾਈਨ ਆਪਾਂ ਜਿਹੜੀ ਬੁਕਿੰਗ ਕੀਤੀ ਸੀ ਤਤਕਾਲ ਦੀ। ਤੇ ਅੱਗੇ ਵੀ ਬਹੁਤ ਸਾਰੀਆਂ ਵੀਡੀਓਜ਼ 'ਤੇ ਕਮੈਂਟ ਆਉਂਦੇ ਹੁੰਦੇ ਨੇ ਵੀ ਤੁਸੀਂ ਬੁਕਿੰਗ ਜਿਹੜੀ ਉਹ ਕਰਦੇ ਹੋ, ਉਹ ਕਿਸ ਐਪ ਤੋਂ ਕਰਦੇ ਹੋ। ਮੈਂ ਜ਼ਿਆਦਾਤਰ ਜਿਹੜੀ ਟ੍ਰੇਨ ਬੁੱਕ ਕਰਦਾ ਉਹ IRCTC ਦੀ ਐਪ ਤੋਂ ਹੀ ਕਰਦਾ, ਰੇਲਵੇ ਡਿਪਾਰਟਮੈਂਟ ਦੀ ਅਫੀਸ਼ੀਅਲ ਜਿਹੜੀ ਵੈਬਸਾਈਟ ਹੈ, ਅਫੀਸ਼ੀਅਲ ਜਿਹੜੀ ਐਪ ਹੈ, ਤੇ ਸਕਰੀਨ 'ਤੇ ਉਹਦਾ ਨਾਮ ਵੀ ਚੱਲ ਰਿਹਾ। ਇੱਥੋਂ ਤੁਸੀਂ ਬੁਕਿੰਗ ਜਿਹੜੀ ਉਹ ਆਪਦੀ ਕਰ ਸਕਦੇ ਹੋ। ਤੇ ਇਹ ਅਫੀਸ਼ੀਅਲ ਐਪ ਹੈ ਰੇਲਵੇ ਡਿਪਾਰਟਮੈਂਟ ਦੀ IRCTC, ਤੇ ਇਹ ਤੋਂ ਬੁਕਿੰਗ ਜਿਹੜੀ ਹੋ ਜਾਂਦੀ ਹੈ, ਤਤਕਾਲ ਦੀ ਵੀ ਹੋ ਜਾਂਦੀ ਹੈ, ਨਾਰਮਲ ਵੀ ਹੋ ਜਾਂਦੀ ਹੈ। ਆਪਾਂ ਉੱਪਰ ਆ ਗਏ ਆਪਣੀ ਸੀਟ 'ਤੇ, ਆਪਾਂ ਨੂੰ ਬਿਲਕੁਲ ਉੱਪਰ ਵਾਲੀ ਸੀਟ ਮਿਲੀ ਆ, ਉੱਪਰ ਬਰਥ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹ 3 AC ਵਾਲੀ ਹੈ, ਅਤੇ ਆਪਣੀ ਇਹਦੇ 'ਚ 6 ਸੀਟਾਂ ਹੁੰਦੀਆਂ ਨੇ ਇੱਕ ਕੈਬਨ ਦੇ ਵਿੱਚ। ਆਪਣੀ ਬਿਲਕੁਲ ਟੋਪ ਵਾਲੀ ਸੀਟ ਹੈ, 3 ਨੰਬਰ ਸੀਟ। ਅਤੇ ਇੱਥੇ ਆਪਾਂ ਬੈਗ ਆਪਣਾ ਸਿਰ ਥੱਲੇ ਰੱਖ ਲਿਆ। ਬਾਕੀ ਉੱਧਰ ਪਿੱਛੇ ਕੰਬਲ ਪਿਆ, ਚਾਦਰ ਪਈ ਆ, ਹੈ ਨਾ। ਅਤੇ ਇਹ ਸਾਰਾ ਸਮਾਨ ਮਿਲਦਾ ਹੁੰਦਾ ਇੱਥੇ ਆਪ ਟ੍ਰੇਨ ਦੇ ਵਿੱਚ, ਹੈ ਨਾ, ਕੰਬਲ ਲੈਣ ਨੂੰ, ਚਾਦਰ ਵਿਛਾਉਣ ਨੂੰ। ਆਹ ਜਿਹੜੇ ਪੈਕਟ ਪਏ ਨੇ ਬਰਾਊਨ ਭੂਰੇ ਭੂਰੇ ਰੰਗ ਦੇ, ਇਹਦੇ 'ਚ ਚਾਦਰਾਂ ਨੇ ਚਿੱਟੀਆਂ, ਇਹ ਆਪਾਂ ਆਪਦੀ ਸੀਟ 'ਤੇ ਵਿਛਾ ਸਕਦੇ ਹਾਂ ਅਤੇ ਕੰਬਲ ਲੈ ਸਕਦੇ ਹਾਂ। ਇਹ ਟ੍ਰੇਨ ਵਾਲਿਆਂ ਵੱਲੋਂ ਹੀ ਦਿੱਤੇ ਜਾਂਦੇ ਨੇ, ਅਤੇ ਹਰੇਕ ਮਤਲਬ ਪੈਸੇਂਜਰ ਆਉਂਦਾ ਜਿਹੜਾ ਉਹਨੂੰ ਨਵਾਂ ਦਿੱਤਾ ਜਾਂਦਾ। ਅਤੇ ਹਰੇਕ ਮਤਲਬ ਜਿਵੇਂ ਨਵੇਂ ਪੈਸੇਂਜਰ ਨੇ ਚੜ੍ਹਨਾ, ਉਹਦੇ ਵਾਸਤੇ ਨਵਾਂ ਜਿਹੜਾ ਉਹ ਇੱਥੇ ਪਿਆ ਹੁੰਦਾ, ਇੱਥੋਂ ਚੱਕ ਕੇ ਤੁਸੀਂ ਆਪਦਾ ਲੈ ਸਕਦੇ ਹੋ। ਬਾਕੀ ਟ੍ਰੇਨ ਆਪਣਾ ਵਧੀਆ ਸਫ਼ਰ ਜਿਹੜਾ ਉਹ ਚੱਲ ਰਿਹਾ, ਟ੍ਰੇਨ ਬਹੁਤ ਫਾਸਟ ਹੈ ਅਤੇ ਮੇਨ ਮੇਨ ਸਟੇਸ਼ਨਾਂ 'ਤੇ ਇਹ ਜਿਹੜੀ ਟ੍ਰੇਨ ਉਹ ਰੁਕਦੀ ਜਾ ਰਹੀ ਆ। ਬਾਕੀ ਆਪਾਂ ਅੰਦਰੋਂ ਤੁਹਾਨੂੰ ਟ੍ਰੇਨ ਜਿਹੜੀ ਉਹ ਦਿਖਾ ਦਿੰਦੇ ਹਾਂ, ਹੈ ਨਾ, ਵੀ ਕਿਵੇਂ ਸਾਰੀਆਂ ਸੀਟਾਂ ਨੇ, ਉਹ ਸਾਰਾ ਆਪਾਂ ਤੁਹਾਨੂੰ ਦੂਜੇ ਕੈਮਰੇ ਨਾਲ ਦਿਖਾਉਂਦੇ ਹਾਂ। ਲਓ ਬਈ, ਆਹ ਆਪਣੀ ਸੀਟ ਹੈ ਅਤੇ ਇੱਥੇ ਆਪਾਂ ਉੱਪਰ ਬੈਠੇ ਆਂਗੇ, ਅਤੇ ਆਹ ਬੈਗ ਆਪਾਂ ਥੱਲੇ ਰੱਖਦੇ ਹਾਂ ਔਰ ਉੱਪਰ ਇਹ ਡਿੱਕਾ ਲਾਉਂਦਾ। ਅਤੇ ਇੱਧਰੋਂ ਸਾਰੀਆਂ ਸੀਟਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਇਸ ਤਰ੍ਹਾਂ ਸਾਰੀਆਂ ਇਹ ਸੀਟਾਂ ਨੇਗੀਆਂ, ਤਿੰਨ ਸੀਟਾਂ ਨੇ, ਪਹਿਲੀ ਸੀਟ ਆ, ਦੂਜੀ ਆ ਅਤੇ ਤੀਜੀ ਆ, ਹੈ ਨਾ, ਸਾਹਮਣੇ ਵਾਲੀ। ਅਤੇ ਇਸ ਤਰ੍ਹਾਂ ਦੀਆਂ ਸਾਰੀਆਂ ਸੀਟਾਂ ਨੇ। ਬਾਕੀ ਇੱਧਰੋਂ ਸਾਰੇ ਕੁੰਭ ਜਾਣ ਵਾਲੇ ਨੇ, ਸਾਰੀ ਟ੍ਰੇਨ ਦੇ ਵਿੱਚ ਜ਼ਿਆਦਾ ਜਿਹੜੇ ਪੈਸੇਂਜਰ ਨੇ, ਹੈ ਨਾ, ਉਹ ਕੁੰਭ ਜਾਣ ਵਾਲੇ ਨੇ।
ਤੇ ਬੈਗ ਆਪਾਂ ਥੱਲੇ ਰੱਖ ਕੇ ਫੇਰ ਦੁਬਾਰਾ ਉੱਪਰ ਬੈਠਦੇ ਹਾਂ। ਇਹ ਡਿੱਕਾ ਲਾਈ ਜਾਂਦਾ ਬੈਗ ਵੱਡਾ ਨਾ, ਆਪਾਂ ਸੀਟ ਦੇ ਥੱਲੇ ਰੱਖ ਦਾਂਗੇ। ਉੱਪਰਲੀ ਸੀਟ ਦਾ ਇੱਕ ਪੰਗਾ ਹੁੰਦਾ ਤੇ ਉੱਪਰ ਐਂ ਬੈਠ ਨਹੀਂ ਸਕਦੇ, ਸਿਰ ਲੱਗਦਾ ਹੁੰਦਾ ਐਨ, ਜਦੋਂ ਬੈਠੇ ਆ ਐਨ ਸਿਰ ਲੱਗ ਰਿਹਾ, ਤੇ ਇਹਦਾ ਹੀ ਪੰਗਾ ਹੁੰਦਾ। ਥੱਲੇ ਵਾਲੀਆਂ ਸੀਟਾਂ ਦੀ ਮੌਜ ਹੁੰਦੀ ਆ, ਬੰਦਾ ਬੈਠ ਖੁੱਲ੍ਹਾ ਡੁੱਲਾ ਜਾਂਦਾ ਹੈ ਨਾ, ਤੇ ਇਹ ਇਕੱਲੇ ਪੈਣ ਵਾਸਤੇ ਹੁੰਦੀ ਹੈ, ਬੈਠਣ ਵਾਸਤੇ ਥੱਲੇ ਹੁੰਦੀ ਹੈ, ਤੇ ਇੱਥੇ ਬੈਠਿਆ ਨਹੀਂ ਜਾਂਦਾ, ਰਿਲੈਕਸ ਹੋ ਕੇ ਪੈ ਬੰਦਾ ਆਰਾਮ ਨਾਲ ਸਕਦਾ ਹੈ। ਆਪਣੀ ਟ੍ਰੇਨ ਪਹੁੰਚ ਗਈ ਪਾਣੀਪਤ। ਪਾਣੀਪਤ ਦੇ ਜੰਕਸ਼ਨ 'ਤੇ ਆਪਣੀ ਟ੍ਰੇਨ ਜਿਹੜੀ ਉਹ ਖੜ੍ਹੀ ਹੈ, ਤੇ ਆਪਾਂ ਇਹਦੇ ਤੋਂ ਟ੍ਰੇਨ ਜਿਹੜੀ ਉਹ ਟਰੈਕ ਕਰ ਰਹੇ ਹਾਂ ਔਨਲਾਈਨ। ਤੇ ਇਹ ਤੋਂ ਜਿਹੜੇ ਅੱਗੇ ਵਾਲੇ ਸਟੇਸ਼ਨ ਉਹ ਆਉਣਗੇ ਸ਼ਾਮਾ ਲੱਖਾ, ਘਨੌਰ, ਸੋਨੀਪਤ ਹੈ ਨਾ, ਨਰੇਲਾ, ਫਿਰ ਦਿੱਲੀ। ਤੇ 9:15 ਵਜੇ ਇਹ ਦਿੱਲੀ ਪਹੁੰਚੂਗੀ, 7:15 ਦਾ ਜਿਹੜਾ ਉਹ ਟਾਈਮ ਹੋ ਗਿਆ। ਇਹ ਐਪ ਤੋਂ ਆਪਾਂ ਟ੍ਰੇਨ ਜਿਹੜੀ ਉਹ ਟਰੈਕ ਕਰ ਰਹੇ ਹਾਂ, ਵੇਅਰ is my train ਇਹਦਾ ਜਿਹੜਾ ਉਹ ਐਪ ਦਾ ਨਾਮ ਆ, ਵੇਅਰ is my train, ਤੁਸੀਂ ਭਰ ਕੇ ਡਾਊਨਲੋਡ ਕਰ ਸਕਦੇ ਹੋ। ਇਹ ਸਾਰਾ ਕੁਛ ਟਾਈਮ ਵਗੈਰਾ ਦੱਸ ਦਿੰਦੀ ਹੈ ਵੀ ਕਿੰਨੇ ਟਾਈਮ 'ਤੇ ਟ੍ਰੇਨ ਜਿਹੜੀ ਉਹ ਜਾ ਰਹੀ ਹੈ, ਕਿੰਨਾ ਟਾਈਮ ਜਿਹੜੀ ਉਹ ਲੇਟ ਹੈ। ਹੁਣ ਜਿਵੇਂ 7:18 ਦਾ ਟਾਈਮ ਹੋਇਆ, ਵੈਸੇ 7:01 ਦਾ ਟਾਈਮ ਸੀ ਪਹੁੰਚਣ ਦਾ ਆਪਣੇ ਪਾਣੀਪਤ, ਤਾਂ ਇਹ 10-12 ਮਿੰਟ, 18 ਮਿੰਟ, 15 ਮਿੰਟ ਲੇਟ ਜਿਹੜੀ ਉਹ ਟ੍ਰੇਨ ਚੱਲ ਰਹੀ ਹੈ। ਤੇ ਐਵੇਂ ਸਾਰੇ ਅੱਗੇ ਵਾਲੇ ਸਟੇਸ਼ਨ ਜਿਹੜੇ ਉਹ ਹੈਗੇ ਨੇ ਨਾ, ਤੇ ਦਿੱਲੀ ਜਿਹੜਾ ਵੱਡਾ ਉਹ ਆਊਗਾ ਜੰਕਸ਼ਨ, ਫਿਰ ਅੱਗੇ ਹੋਰ ਗਾਜ਼ੀਆਬਾਦ ਆ ਗਿਆ, ਅਲੀਗੜ੍ਹ ਹੋ ਗਿਆ, ਐਵੇਂ ਆਪਣਾ ਸਫ਼ਰ ਜਿਹੜਾ ਉਹ ਚੱਲਦਾ ਰਹੂਗਾ। ਆਪਾਂ ਲੈ ਕੇ ਆਏ ਸੀ ਘਰ ਤੋਂ ਰੋਟੀ, ਤੇ ਸਮਾਂ ਹੋ ਗਿਆ ਰਾਤ 8 ਵਜੇ ਦਾ। ਰੋਟੀ ਆਪਾਂ ਨਾਲ ਬੰਨ੍ਹ ਕੇ ਲੈ ਕੇ ਆਉਂਦੇ ਹੁੰਦੇ ਹਾਂ ਜਦੋਂ ਵੀ ਆਉਣਾ ਹੁੰਦਾ ਟ੍ਰੇਨ ਦੇ ਵਿੱਚ ਜਾਂ ਕਿਸੇ ਵੀ ਸਫ਼ਰ 'ਤੇ ਹੈ ਨਾ। ਆਹ ਡੱਬੇ ਦੇ ਵਿੱਚ ਆਪਾਂ ਰੋਟੀ ਪਾ ਲਏ ਸੀ, ਬਾਕੀ ਹੋਰ ਸਮਾਨ ਹੈਗਾ ਖਾਣ ਪੀਣ ਵਾਲਾ, ਪਿੰਨੀਆਂ ਬਣਾਈਆਂ ਸੀਗੀਆਂ ਤੇ ਉਹ ਗਾਜਰ ਪਾਕ, ਐਵੇਂ ਦਾ ਸਾਰਾ ਸਮਾਨ। ਬਾਕੀ ਰਸਤੇ ਦੇ ਵਿੱਚ ਭੁੱਖ ਲੱਗਦੀ ਹੈ ਫਿਰ, ਤਾਂ ਕਰਕੇ ਸਮਾਨ ਆਪਾਂ ਚੱਕ ਲਾਉਂਦੇ ਹੁੰਦੇ ਹਾਂ ਨਾਲ। ਲਓ ਜੀ, ਆਪਣੀ ਟ੍ਰੇਨ ਪਹੁੰਚ ਗਈ ਦਿੱਲੀ। ਦਿੱਲੀ ਜੰਕਸ਼ਨ 'ਤੇ ਆਪਣੀ ਟ੍ਰੇਨ ਪਹੁੰਚ ਗਈ, ਤੇ ਇੱਥੇ ਟ੍ਰੇਨ ਖੜ੍ਹਨੀ ਹੈ ਪੂਰੇ 20 ਮਿੰਟ। ਤੇ ਇੱਥੋਂ ਵੀ ਬਹੁਤ ਪੈਸੇਂਜਰ ਹੋਣਗੇ ਚੜ੍ਹਨ ਵਾਲੇ, ਬਹੁਤ ਸ਼ਰਧਾਲੂ ਹੋਣਗੇ ਜਿਹੜੇ ਪ੍ਰਯਾਗਰਾਜ ਜਾਣ ਵਾਲੇ ਆ। ਸਾਰੇ ਜਿਵੇਂ ਬਾਈ ਖੜ੍ਹੇ ਨੇ ਹਨਾ, ਇਹ ਸਾਰੇ ਕੁੰਭ ਜਾਣ ਵਾਲੇ ਨੇ ਜ਼ਿਆਦਾਤਰ, ਇਹਦੇ 'ਚ ਕੁੰਭ ਵਾਲੇ ਹੀ ਨੇ ਸਾਰੇ ਜਿੰਨੇ ਵੀ ਹੈਗੇ ਨੇ। ਬਹੁਤ ਵੱਡਾ ਜੰਕਸ਼ਨ ਆ ਦਿੱਲੀ ਦਾ। ਦਿੱਲੀ ਜੰਕਸ਼ਨ 'ਤੇ ਆਪਣੀ ਟ੍ਰੇਨ ਖੜ੍ਹੀ ਹੈ ਤੇ ਆਪਾਂ ਥੱਲੇ ਉਤਰੇ ਹਾਂ, ਕਿਉਂਕਿ ਇੱਥੇ 20 ਕੁ ਮਿੰਟ ਟ੍ਰੇਨ ਜਿਹੜੀ ਉਹ ਖੜੂਗੀ। ਮੈਂ ਕਿਹਾ ਬਾਹਰਲੀ ਹਵਾ ਲੈ ਲਈਏ, ਤੇ ਉਦੋਂ ਦੇ ਟ੍ਰੇਨ ਦੇ ਵਿੱਚ ਬੈਠੇ ਹਾਂ। ਇਹ ਸਾਰਾ ਜੰਕਸ਼ਨ ਹੈ ਦਿੱਲੀ ਦਾ, ਤੇ ਇੱਥੋਂ ਵੀ ਬਹੁਤ ਸਾਰੇ ਪੈਸੇਂਜਰ ਜਿਹੜੇ ਉਹ ਚੜ੍ਹੇ ਨੇ ਕੁੰਭ ਜਾਣ ਵਾਲੇ, ਬਹੁਤ ਸਾਰੇ ਸ਼ਰਧਾਲੂ ਜਿਹੜੇ ਉਹ ਚੜ੍ਹੇ ਨੇ ਦਿੱਲੀ ਤੋਂ, ਕਿਉਂਕਿ ਵੱਡਾ ਜੰਕਸ਼ਨ ਹੈ ਇਹ। ਤੇ ਆਹ ਆਪਣਾ ਡੱਬਾ B1, ਤੇ ਮੈਂ ਕਾਫੀ ਟਾਈਮ ਦਾ ਇੱਥੇ ਟਾਕੀ ਦੇ ਵਿੱਚ ਖੜਾ, ਬਾਹਰਲੀ ਹਵਾ ਲੈ ਰਹੇ ਸੀ, ਅੰਦਰ ਹੁਮਸ ਜੀ ਹੋਈ ਪਈ ਆ ਯਾਰ। ਆਪਾਂ ਦਿੱਲੀ ਜੰਕਸ਼ਨ ਤੇ ਖੜੇ ਆ ਨਾ, ਜਿਵੇਂ ਤੁਹਾਨੂੰ ਦਿਖਾਇਆ। ਤੇ ਇਹ ਟ੍ਰੇਨ ਦੇ ਵਿੱਚ ਜਿੰਨੇ ਵੀ ਮੈਨੂੰ ਸਾਰੇ ਜਾਣੇ ਹੁਣ ਤੱਕ ਮਿਲੇ ਨੇ, ਸਾਰੇ ਕੁੰਭ ਜਾਣ ਵਾਲੇ ਨੇ। ਕੋਈ ਉਹ ਮਤਲਬ ਪੈਸੇਂਜਰ ਹੋਊਗਾ ਜਿਹਨੇ ਹੋਰ ਕਿਤੇ ਜਾਣਾ, ਪਰ ਜ਼ਿਆਦਾਤਰ ਸਾਰੇ ਇੱਥੇ ਮਹਾਕੁੰਭ ਜਾਣ ਵਾਲੇ ਨੇ, ਸਾਰੇ ਕੁੰਭ ਦਾ ਮੇਲਾ ਦੇਖਣ ਜਾ ਰਹੇ ਨੇ। ਬਾਕੀ ਆਪਣੇ ਇੱਧਰੋਂ ਪੰਜਾਬ ਤੋਂ ਵੀ ਬਾਕੀ ਬਹੁਤ ਸਾਰੇ ਜਾਣੇ ਮਿਲੇ ਨੇ, ਸੰਗਰੂਰ ਤੋਂ ਮਿਲੇ ਸੀਗੇ ਬਾਈ ਇੱਕ ਮੈਨੂੰ ਹਨਾ, ਤੇ ਸਾਰੇ ਫੈਮਲੀਆਂ ਨਾਲ ਜਾ ਰਹੇ ਨੇ। ਤੇ ਬਾਕੀ ਕਿਉਂਕਿ 12 ਸਾਲਾਂ ਬਾਅਦ ਮੇਲਾ ਆਇਆ, ਤਾਂ ਉਸ ਕਰਕੇ ਸਾਰਿਆਂ ਨੂੰ ਮਤਲਬ ਬਹੁਤ ਚਾਅ ਹਨਾ ਮੇਲੇ ਦਾ। ਤੇ ਬਾਕੀ ਇੱਥੇ ਆਪਾਂ ਖੜ੍ਹਦੇ ਹਾਂ 10 ਕੁ ਮਿੰਟ, ਬਾਕੀ ਜਦੋਂ ਟ੍ਰੇਨ ਚੱਲੂਗੀ ਫਿਰ ਆਪਾਂ ਬੈਠਦੇ ਹਾਂ ਅੰਦਰ। ਆਪਣੀ ਟ੍ਰੇਨ ਦਿੱਲੀ ਤੋਂ ਚੱਲ ਪਈ ਤੇ ਕਾਫੀ ਟਾਈਮ ਦਿੱਲੀ ਆਪਣੀ ਟ੍ਰੇਨ ਖੜ੍ਹੀ ਰਹੀ ਹੈ, 20-25 ਮਿੰਟ ਦਿੱਲੀ ਟ੍ਰੇਨ ਰੁਕੀ ਹੈ ਦਿੱਲੀ ਜੰਕਸ਼ਨ 'ਤੇ। ਤੇ ਇੱਥੋਂ ਹੁਣ ਅੱਗੇ ਦਾ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਹੋਣ ਲੱਗਿਆ। ਆਪਣੀ ਦਿੱਲੀਓਂ ਟ੍ਰੇਨ ਚੱਲ ਪਈ ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਤੇ ਆਪਾਂ ਇੱਥੇ ਤਾਕੀ 'ਚ ਖੜ੍ਹੇ ਸੀਗੇ। ਚੱਲਦੇ ਹਾਂ ਆਪਾਂ ਅੰਦਰ ਆਪਣੇ ਡੱਬੇ 'ਚ ਚੱਲਦੇ ਹਾਂ, ਥੋੜ੍ਹਾ ਟਾਈਮ ਰੈਸਟ ਕਰਦੇ ਹਾਂ, ਬਾਕੀ ਨਾਲ ਦੀ ਨਾਲ ਅਪਡੇਟ ਆਪਾਂ ਸਾਰੀ ਦਿੰਦੇ ਰਵਾਂਗੇ ਹੈ ਨਾ। ਤੇ 9:30 ਦਾ ਜਿਹੜਾ ਉਹ ਟਾਈਮ ਹੋ ਗਿਆ, ਥੋੜ੍ਹਾ ਜਿਹਾ ਟਾਈਮ ਸੌਂਦੇ ਹਾਂ। ਤੇ ਬਾਕੀ ਜਦੋਂ ਵੀ ਅਗਲਾ ਸਟੇਸ਼ਨ 'ਤੇ ਜਿਹੜੀ ਟ੍ਰੇਨ ਰੁਕੂ, ਜਦੋਂ ਆਪਾਂ ਉੱਠਾਂਗੇ, ਉਹ ਸਾਰੀ ਆਪਾਂ ਅਪਡੇਟ ਤੁਹਾਨੂੰ ਦੇ ਦਾਂਗੇ ਜਾ ਕੇ, ਕਿਉਂਕਿ ਹੁਣ ਸਾਰੇ ਮਤਲਬ ਸੀਟਾਂ ਵਾਲੇ ਸੌ ਰਹੇ ਨੇ, ਸੌਣ ਦਾ ਟਾਈਮ ਆ ਤਾਂ ਕਰਕੇ ਉਸ ਕਰਕੇ ਆਪਾਂ ਵੀ ਰੈਸਟ ਕਰਦੇ ਹਾਂ। ਫੋਨ ਆਪਾਂ ਆਪਣਾ ਚਾਰਜ 'ਤੇ ਲਾਉਂਦੇ ਹਾਂ ਤੇ ਮਿਲਦੇ ਹਾਂ ਫਿਰ ਆਪਾਂ ਰੈਸਟ ਕਰਨ ਤੋਂ ਬਾਅਦ ਚੋਂ। ਟਾਈਮ ਸਵੇਰੇ 7:15 ਦਾ ਹੋ ਗਿਆ ਅਤੇ ਤਰੀਕ ਹੈਗੀ ਅੱਜ 24 ਜਨਵਰੀ। 23 ਜਨਵਰੀ ਨੂੰ ਆਪਾਂ ਟ੍ਰੇਨ ਦੇ ਵਿੱਚ ਬੈਠੇ ਸੀਗੇ ਸ਼ਾਮ ਨੂੰ 5 ਵਜੇ, ਅਤੇ ਦੂਸਰਾ ਦਿਨ ਹੋ ਗਿਆ 24 ਜਨਵਰੀ ਸਵੇਰੇ 7 ਵਜੇ ਦਾ ਸਮਾਂ। ਅਤੇ ਰਾਤ ਆਪਾਂ ਸੌਂ ਗਏ ਸੀਗੇ 10 ਕੁ ਵਜੇ ਹੈ ਨਾ, ਅਤੇ 6 ਕੁ ਵਜੇ ਆਪਣੀ ਅੱਖ ਜਿਹੜੀ ਉਹ ਖੁੱਲ੍ਹ ਗਈ ਸੀ। ਹਾਲੇ ਆਪਾਂ ਉੱਪਰ ਹੀ ਬੈਠੇ ਹਾਂ ਅਤੇ ਹੁਣ ਆਪਾਂ ਥੱਲੇ ਜਾਂਦੇ ਹਾਂ, ਪਹਿਲਾਂ ਪਰਨਾ ਬੰਨ੍ਹਦੇ ਹਾਂ ਦੁਬਾਰੇ ਅਤੇ ਬਾਕੀ ਬਾਹਰ ਦਾ ਮਾਹੌਲ ਜਿਹੜਾ ਉਹ ਦੇਖਦੇ ਹਾਂ ਹੈ ਨਾ ਜਾ ਕੇ। ਦਿਨ ਚੜ੍ਹ ਗਿਆ ਬਾਹਰ ਅਤੇ ਪਹਿਲਾਂ ਤਾਂ ਇੱਥੇ ਗਰਮੀ ਜਿਹੀ ਲੱਗਦੀ ਸੀ ਉੱਪਰ ਪਿਆ ਨੂੰ, ਫਿਰ ਨੀਂਦ ਆ ਗਈ, ਫਿਰ ਨਹੀਂ ਪਤਾ ਲੱਗਿਆ। ਅਤੇ ਚੱਲਦੇ ਹਾਂ ਆਪਾਂ ਥੱਲੇ ਉਤਰਦੇ ਹਾਂ, ਚਾਹ ਪੀਂਦੇ ਹਾਂ। ਆਹ ਉੱਪਰ ਲੈਣ ਨੂੰ ਚਿੱਟੇ ਰੰਗ ਦੀਆਂ ਦਿੰਦੇ ਹੁੰਦੇ ਨੇ ਇਹ ਟ੍ਰੇਨ ਵਾਲੇ। ਰਾਤ ਠੰਡ ਜਿਹੀ ਲੱਗਣ ਲੱਗ ਗਈ, ਫਿਰ ਇਹ ਚੱਕ ਕੇ ਲਈ ਆਪਾਂ। ਅਤੇ ਇੱਥੇ ਆਪਣੀ ਸੀਟ ਸੀਗੀ ਉੱਪਰ ਹੈ ਨਾ। ਅਤੇ ਥੱਲੇ ਉਤਰਦੇ ਹਾਂ ਆਪਾਂ, ਦੇਖਦੇ ਹਾਂ ਬਾਹਰ ਦਾ ਮਾਹੌਲ ਟ੍ਰੇਨ ਦਾ ਅਤੇ ਆਲਾ ਦੁਆਲਾ ਤੁਹਾਨੂੰ ਦਿਖਾਉਂਦੇ ਹਾਂ ਅਤੇ ਨਾਲੇ ਦੇਖਦੇ ਹਾਂ ਵੀ ਕਿੱਥੇ ਕੁ ਪਹੁੰਚ ਗਏ ਆਪਾਂ। ਔਨਲਾਈਨ ਆਪਾਂ ਟਰੈਕ ਕਰਦੇ ਹਾਂ ਟ੍ਰੇਨ।
ਆਪਣੀ ਟ੍ਰੇਨ ਲਾਲਗੰਜ ਕ੍ਰੋਸ ਕਰ ਗਈ ਅਤੇ ਅਗਲੇ ਜਿਹੜੇ ਉਹ ਜੰਕਸ਼ਨ ਆਉਣੇ ਨੇ ਉਹ ਆਹ ਜੰਕਸ਼ਨ ਨੇ, ਦਾਲਮਊ ਜੰਕਸ਼ਨ, ਜਲਾਲਪੁਰ ਧਾਈ ਹੈ ਨਾ, ਉਨਚਾਰ ਜੰਕਸ਼ਨ, ਇਹ ਵੱਡੇ ਜੰਕਸ਼ਨ ਜਿਹੜੇ ਉਹ ਆਉਣਗੇ। ਅਤੇ ਸਮਾਂ ਹੋ ਗਿਆ 7:45 ਦਾ। ਰਾਤ ਆਪਾਂ ਦਿੱਲੀ ਆ ਕੇ ਸੌਂ ਗਏ ਸੀਗੇ। ਦਿੱਲੀ ਤੋਂ ਬਾਅਦ 'ਚੋਂ ਬਹੁਤ ਸਾਰੇ ਜੰਕਸ਼ਨ ਜਿਹੜੇ ਉਹ ਲੰਘੇ ਨੇ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਣੇ ਸੁੱਤੇ ਪਏ ਪਏ ਕਿਹੜੇ ਕਿਹੜੇ ਜੰਕਸ਼ਨ ਲੰਘ ਗਏ। ਦਿੱਲੀ ਜੰਕਸ਼ਨ 'ਤੇ ਆ ਕੇ ਆਪਾਂ ਜਿਹੜੇ ਉਹ ਸੌਂ ਗਏ ਸੀਗੇ। ਫਿਰ ਆਇਆ ਗਾਜ਼ੀਆਬਾਦ ਹੈ ਨਾ, ਅਲੀਗੜ੍ਹ ਜੰਕਸ਼ਨ ਅਤੇ ਫਿਰੋਜ਼ਾਬਾਦ ਅਤੇ ਇਟਾਵਾ ਜੰਕਸ਼ਨ, ਅਤੇ ਹੁਣ ਲਾਲਗੰਜ ਆਪਣੀ ਜਿਹੜੀ ਉਹ ਕ੍ਰੋਸ ਕਰ ਗਈ ਟ੍ਰੇਨ। 763 ਕਿਲੋਮੀਟਰ ਦਾ ਇਹਨੇ ਜਿਹੜਾ ਉਹ ਸਫ਼ਰ ਤੈਅ ਕਰ ਲਿਆ। ਬਾਕੀ ਸਫ਼ਰ ਚੱਲ ਰਿਹਾ ਅਤੇ ਇਹ ਦਿਖਾ ਰਿਹਾ ਟਾਈਮ 11:05 ਦਾ ਪਹੁੰਚਣ ਦਾ ਪ੍ਰਯਾਗਰਾਜ। ਲਓ ਜੀ, ਬਾਹਰ ਦਿਨ ਚੜ੍ਹ ਗਿਆ। ਜਿਵੇਂ ਆਪਾਂ ਦੱਸਿਆ ਵੀ 7:47 ਦਾ ਸਮਾਂ ਹੋ ਗਿਆ ਅਤੇ ਲਾਲਗੰਜ ਆਪਾਂ ਕ੍ਰੋਸ ਕਰ ਗਏ। ਆਹ ਨਾਲ ਨਾਲ ਜਿਹੜਾ ਕੋਈ ਪਿੰਡ ਚੱਲ ਰਿਹਾ ਨਾ ਅਤੇ ਛੋਟੇ ਛੋਟੇ ਘਰ ਨੇ, ਅਤੇ ਇਹ ਤੋਂ ਅੱਗੇ ਵਾਲਾ ਜਿਹੜਾ ਉਹ ਜੰਕਸ਼ਨ ਆਊਗਾ ਉਹ ਆਊਗਾ ਦਾਲਮਊ। ਦਾਲਮਊ ਜਾ ਕੇ ਆਪਣੀ ਟ੍ਰੇਨ ਜਿਹੜੀ ਉਹ ਹੁਣ ਰੁਕੂਗੀ। ਬਾਹਰੋਂ ਬਹੁਤ ਠੰਡੀ ਠੰਡੀ ਹਵਾ ਆ ਰਹੀ ਆ। ਆਪਣਾ 3 ਘੰਟਿਆਂ ਦਾ ਸਫ਼ਰ ਜਿਹੜਾ ਉਹ ਹੋਰ ਰਹਿੰਦਾ ਟ੍ਰੇਨ ਦੇ ਵਿੱਚ, ਅਤੇ 11, 11:30 ਆਪਾਂ ਪਹੁੰਚ ਜਾਂਗੇ। 15 ਕੁ ਮਿੰਟ ਆਪਣੀ ਟ੍ਰੇਨ ਜਿਹੜੀ ਉਹ ਲੇਟ ਚੱਲ ਰਹੀ ਹੈ। ਬਾਕੀ ਰਾਤ ਆਪਣਾ ਸਫ਼ਰ ਵਧੀਆ ਰਿਹਾ, ਨੀਂਦ ਵਧੀਆ ਆਈ, ਪਤਾ ਹੀ ਨਹੀਂ ਲੱਗਿਆ ਹੈਗਾ ਹੈ ਨਾ। ਅਤੇ ਇੱਕ ਵਾਰ ਜਦੋਂ ਸੌਂ ਗਏ ਬਿਲਕੁਲ ਵੀ ਨਹੀਂ ਅੱਖ ਖੁੱਲ੍ਹੀ ਹੈਗੀ, ਉੱਪਰ ਕਿਉਂਕਿ ਉੱਪਰਲੀ ਸੀਟ ਸੀਗੀ, ਉੱਪਰ ਕੋਈ ਵੀ ਡਿਸਟਰਬੈਂਸ ਨਹੀਂ ਹੁੰਦੀ ਤਾਂ ਕਰਕੇ। ਬਾਕੀ ਆਪਾਂ ਪਰਨਾ ਬੰਨ੍ਹਿਆ ਦੁਬਾਰੇ ਅਤੇ ਬਰੱਸ਼ ਵਗੈਰਾ ਕਰ ਲਿਆ, ਅਤੇ ਚਾਹ ਵਾਲਾ ਹਲੇ ਬਾਈ ਕੋਈ ਆਇਆ ਨਹੀਂ, ਚਾਹ ਵਾਲਾ ਬਾਈ ਆਉਂਦਾ ਫਿਰ ਚਾਹ ਪੀਂਦੇ ਹਾਂ। ਅਤੇ ਇੱਧਰ ਹੁਣ ਅੰਦਰ ਜਿਵੇਂ ਆਹ ਨਾ ਕੋਟ ਪਾ ਕੇ, ਕੋਟੀਆਂ ਪਾ ਕੇ ਗਰਮੀ ਲੱਗਦੀ ਆ ਟ੍ਰੇਨ ਦੇ ਵਿੱਚ ਬੈਠ ਕੇ। ਜਿਵੇਂ ਹੁਣ ਟਾਕੀ ਦੇ ਵਿੱਚ ਆ ਕੇ ਖੜ੍ਹ ਗਏ ਤਾਂ ਇੱਥੇ ਆ ਕੇ ਸਹੀ ਲੱਗਦਾ। ਰਾਤ ਵੀ ਮੈਂ ਆਹ ਜਿਹੜਾ ਉੱਪਰ ਪਾਇਆ ਹੋਇਆ ਉੱਪਰਲਾ, ਇਹ ਮੈਂ ਉਤਾਰ ਕੇ ਸੌਂਇਆ ਕੱਲੀ ਸ਼ਰਟ ਨਾਲ, ਗਰਮੀ ਆ ਰਹੀ ਸੀਗੀ। ਅਤੇ ਬਾਕੀ ਸਫ਼ਰ ਚੱਲ ਰਿਹਾ, ਸੋਹਣਾ ਸਫ਼ਰ ਆਪਣਾ ਰਿਹਾ ਨਾ ਟ੍ਰੇਨ ਦੇ ਵਿੱਚ ਹਾਲੇ ਤੱਕ। ਬਾਕੀ ਅੱਗੇ ਦੀ ਆਪਾਂ ਅਪਡੇਟ ਤੁਹਾਡੇ ਨਾਲ ਸਾਰੀ ਉਹ ਦਿੰਦੇ ਰਵਾਂਗੇ। ਅਤੇ ਮੈਨੂੰ ਲੱਗਦਾ ਵੀ ਕੋਈ ਸਟੇਸ਼ਨ ਆ ਗਿਆ, ਹਾਂ, ਅਤੇ ਹੁਣ ਸਟੇਸ਼ਨ ਆ ਗਿਆ ਅਤੇ ਆਪਣੀ ਟ੍ਰੇਨ ਜਿਹੜੀ ਉਹ ਖੜੂਗੀ। ਅਤੇ ਇੱਥੇ ਟਾਕੀ ਦੇ ਵਿੱਚ ਖੜ੍ਹ ਕੇ ਬਹੁਤ ਠੰਡੀ ਠੰਡੀ ਹਵਾ ਆ ਰਹੀ ਆ, ਕਿਉਂਕਿ ਸਵੇਰ ਦਾ ਟਾਈਮ ਆ, ਉਸ ਕਰਕੇ ਨਾ ਬਹੁਤ ਸੋਹਣਾ ਮਾਹੌਲ ਆ ਅਤੇ ਟਾਕੀ 'ਚੋਂ ਬਹੁਤ ਹਵਾ ਘੈਂਟ ਆਉਂਦੀ ਆ। ਅਤੇ ਸਟੇਸ਼ਨ ਆ ਗਿਆ, ਹੁਣ ਇੱਥੇ ਆਪਣੀ ਟ੍ਰੇਨ ਰੁਕੂਗੀ। ਲਓ ਵੀ, ਦਲਮਊ ਜੰਕਸ਼ਨ 'ਤੇ ਆਪਣੀ ਟ੍ਰੇਨ ਜਿਹੜੀ ਉਹ ਰੁਕੀ ਹੈ। ਇਹ ਦਲਮਊ ਦਾ ਜਿਹੜਾ ਉਹ ਸਟੇਸ਼ਨ ਹੈ, ਇਹ ਜਿਹੜਾ ਦਲਮਊ ਆ ਹੈ ਨਾ, ਇਹ ਯੂਪੀ ਦੇ ਵਿੱਚ ਪੈਂਦਾ। ਆਪਾਂ ਯੂਪੀ ਦੇ ਵਿੱਚ ਐਂਟਰ ਹੋ ਗਏ, ਪੰਜਾਬ ਦੇ ਵਿੱਚੋਂ ਚੱਲੇ ਸੀਗੇ, ਫਿਰ ਹਰਿਆਣਾ ਅਤੇ ਫਿਰ ਆਪਾਂ ਆ ਗਏ ਯੂਪੀ ਦੇ ਵਿੱਚ। ਦਲਮਊ ਦਾ ਇਹ ਸਟੇਸ਼ਨ ਆ। 7:54।
ਆਪਾਂ ਪ੍ਰਯਾਗਰਾਜ ਦੇ ਨੇੜੇ ਪਹੁੰਚ ਗਏ ਤੇ ਥੋੜੀ ਦੂਰੀ ਤੇ ਹੀ ਇੱਥੋਂ ਪ੍ਰਯਾਗਰਾਜ ਦਾ ਜਿਹੜਾ ਉਹ ਜੰਕਸ਼ਨ ਆ। ਤੇ ਇੱਥੇ ਦੋ ਸਟੇਸ਼ਨ ਨੇ, ਇੱਕ ਪ੍ਰਯਾਗਰਾਜ ਜੰਕਸ਼ਨ, ਇੱਕ ਪ੍ਰਯਾਗਰਾਜ ਸੰਗਮ, ਤੇ ਦੋ ਇੱਥੇ ਜੰਕਸ਼ਨ ਨੇਗੇ। ਤੇ ਆਹ ਆਪਾਂ ਇੱਥੋਂ ਜਿਹੜਾ ਉਹ ਕ੍ਰਾਸ ਕਰ ਰਹੇ ਹਾਂ, ਨਦੀ ਜਿਹੜੀ ਕ੍ਰਾਸ ਕਰ ਰਹੇ ਹਾਂ। ਇੱਥੋਂ ਦੂਰੋਂ ਹੀ ਟੈਂਟ ਸਿਟੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਤੇ ਦੂਰੋਂ ਹੀ ਪਤਾ ਲੱਗਣ ਲੱਗ ਗਿਆ ਹਨਾ ਵੀ ਹਾਂ ਇੱਥੇ ਮਹਾਕੁੰਭ ਆ ਜਿਹੜਾ ਉਹ ਲੱਗਿਆ ਹੋਇਆ ਹਨਾ। ਪਿੱਛੇ ਵੀ ਸਟੇਸ਼ਨ ਆਇਆ ਸੀਗਾ ਇੱਕ, ਉੱਥੇ ਵੀ ਟੈਂਟ ਸਿਟੀ ਜਿਹੜੀ ਉਹ ਲੱਗੀ ਹੋਈ ਸੀ। ਤੇ ਇੱਥੋਂ ਆਪਾਂ ਹੁਣ ਪੁਲ ਤੋਂ ਆ ਕ੍ਰਾਸ ਕਰ ਰਹੇ ਹਾਂ। ਪ੍ਰਯਾਗਰਾਜ ਜੰਕਸ਼ਨ ਤੇ ਆਪਣੀ ਟ੍ਰੇਨ ਜਿਹੜੀ ਉਹ ਪਹੁੰਚ ਗਈ ਤੇ ਇੱਥੇ ਹੁਣ ਟ੍ਰੇਨ ਰੁਕੂਗੀ ਆਪਣੀ ਪ੍ਰਯਾਗਰਾਜ ਜੰਕਸ਼ਨ। ਇਹ ਸਾਰਾ ਪ੍ਰਯਾਗਰਾਜ ਦਾ ਜੰਕਸ਼ਨ ਹੈ ਤੇ ਪ੍ਰਯਾਗਰਾਜ ਦੇ ਜੰਕਸ਼ਨ ਤੇ ਵੀ ਇੱਧਰ ਯਾਤਰੀਆਂ ਵਾਸਤੇ ਠਹਿਰਨ ਨੂੰ ਜਿਹੜੇ ਉਹ ਬਣੇ ਹੋਏ ਨੇ ਸਾਹਮਣੇ, ਉਹ ਸਾਹਮਣੇ ਟੈਂਟ ਜਿਹੜਾ ਉਹ ਬਣਿਆ ਹੋਇਆ ਜੰਕਸ਼ਨ ਦੇ ਉੱਪਰ। ਤੇ ਆਪਾਂ ਉਤਰਨਾ ਇਹ ਤੋਂ ਅੱਗੇ ਵਾਲੇ ਸਟੇਸ਼ਨ ਤੇ, ਪ੍ਰਯਾਗਰਾਜ ਸੰਗਮ ਤੇ। ਤੇ ਪ੍ਰਯਾਗਰਾਜ ਸੰਗਮ ਤੇ ਆਪਾਂ ਉਤਰਾਂਗੇ ਤੇ ਇਹ ਤੋਂ ਅਗਲਾ ਜਿਹੜਾ ਉਹ ਸਟੇਸ਼ਨ ਆ। ਇੱਥੇ ਵੀ ਬਹੁਤ ਸਾਰੇ ਜਾਣੇ ਉਤਰ ਰਹੇ ਨੇ ਜੰਕਸ਼ਨ ਤੇ, ਤੇ ਕੁਛ ਕੁ ਜਾਣੇ ਜਿਹੜੇ ਸੰਗਮ ਤੇ ਉਤਰਨਗੇ। ਆਪਾਂ ਸੰਗਮ ਤੇ ਉਤਰਾਂਗੇ, ਉਹ ਇੱਥੋਂ ਨੇੜੇ ਪੈ ਜਾਂਦਾ ਮਹਾਕੁੰਭ ਜਾਣ ਵਾਸਤੇ। ਹਾਂਜੀ, ਪਹੁੰਚ ਗਏ। ਆਹ ਬਾਈ ਹੋਣੀ ਆਪਣੇ ਨਾਲ ਹੀ ਆਏ ਨੇ ਹਨਾ, ਤੇ ਚੰਡੀਗੜ੍ਹ ਤੋਂ ਨੇ ਬਾਈ। ਇੱਥੇ ਮੈਨੂੰ ਟ੍ਰੇਨ 'ਚ ਮਿਲੇ ਸੀਗੇ, ਵਧੀਆ ਇਹਨਾਂ ਨਾਲ ਸਫ਼ਰ ਆਪਣਾ ਰਿਹਾ ਹਨਾ। ਤੇ ਇੱਧਰੋਂ ਵੀ ਆਪਾਂ ਦੇਖਦੇ ਹਾਂ, ਸਾਰੀਆਂ ਟ੍ਰੇਨਾਂ ਤੇ ਵੀ ਲਿਖਿਆ ਹੋਇਆ, ਉੱਧਰ ਲਿਖਿਆ ਹੋਇਆ ਜਿਵੇਂ ਟ੍ਰੇਨ ਤੇ ਸਾਹਮਣੇ, ਆਓ ਚਲੇ ਮਹਾਕੁੰਭ। ਲਓ ਜੀ, ਆਪਣੀ ਟ੍ਰੇਨ ਪਹੁੰਚ ਗਈ ਪ੍ਰਯਾਗਰਾਜ ਸੰਗਮ ਦੇ ਜੰਕਸ਼ਨ ਤੇ। ਤੇ ਇੱਥੇ ਹੁਣ ਆਪਾਂ ਉਤਰਨਾ ਪ੍ਰਯਾਗਰਾਜ ਸੰਗਮ ਦਾ ਜੰਕਸ਼ਨ। ਤੇ ਇੱਥੋਂ ਮਹਾਕੁੰਭ ਸਭ ਤੋਂ ਨੇੜੇ ਪੈਂਦਾ, ਜਿੱਥੇ ਸੰਗਮ ਆ, ਜਿੱਥੇ ਮਹਾਕੁੰਭ ਲੱਗਿਆ ਹੋਇਆ ਇਹ ਜੰਕਸ਼ਨ ਤੋਂ। ਜਿਵੇਂ ਪਿਛਲਾ ਜਿਹੜਾ ਜੰਕਸ਼ਨ ਸੀਗਾ ਉੱਥੋਂ ਥੋੜ੍ਹਾ ਜਿਹਾ ਦੂਰ ਪੈਂਦਾ ਸੀ। ਤੇ ਇੱਥੇ ਆਪਣੀ ਟ੍ਰੇਨ ਹੁਣ ਖੜੂਗੀ। ਲਓ ਜੀ, ਇੱਥੇ ਪਲੇਟਫਾਰਮ ਤੇ ਹੁਣ ਟ੍ਰੇਨ ਜਿਹੜੀ ਲੱਗੂ, ਸਾਹਮਣੇ ਬੋਰਡ ਵੀ ਜਿਹੜਾ ਉਹ ਆ ਗਿਆ ਪ੍ਰਯਾਗਰਾਜ ਸੰਗਮ ਦਾ। ਪ੍ਰਯਾਗਰਾਜ ਸੰਗਮ ਦੇਖ ਹੀ ਲੈਣਾ ਕੁੰਭ ਦਾ ਮੇਲਾ ਆਪਾਂ। ਲਓ ਜੀ, ਆ ਗਿਆ ਬੋਰਡ ਸਾਹਮਣੇ ਪ੍ਰਯਾਗਰਾਜ ਸੰਗਮ। ਲਓ ਜੀ, ਆਪਣੀ ਟ੍ਰੇਨ ਪਹੁੰਚ ਗਈ ਪ੍ਰਯਾਗਰਾਜ ਸੰਗਮ ਦੇ ਸਟੇਸ਼ਨ ਤੇ। ਤੇ ਇੱਥੋਂ ਆਪਾਂ ਹੁਣ ਜਾਵਾਂਗੇ ਮਹਾਕੁੰਭ ਵੱਲ। ਤੇ ਇਹ ਟ੍ਰੇਨ ਦੇ ਵਿੱਚ ਆਪਾਂ ਸਫ਼ਰ ਕੀਤਾ ਕੱਲ੍ਹ ਸ਼ਾਮ ਨੂੰ 5 ਵਜੇ ਤੋਂ ਲੈ ਕੇ ਤੇ ਸਵੇਰ ਦੇ 11:30 ਵਜੇ ਦਾ ਜਿਹੜਾ ਉਹ ਸਮਾਂ ਹੋ ਗਿਆ। ਬਿਲਕੁਲ ਸਹੀ ਟਾਈਮ ਆਪਾਂ ਨੂੰ ਟ੍ਰੇਨ ਨੇ ਜਿਹੜਾ ਉਹ ਲਾਤਾ। ਬਹੁਤ ਫਾਸਟ ਆਈ ਆ ਟ੍ਰੇਨ ਇਹ, ਤੇ ਮਤਲਬ ਮੇਨ ਮੇਨ ਸਟੇਸ਼ਨਾਂ ਦੀ ਜਿਹੜੀ ਉਹ ਰੋਕੀ ਹੈ। ਤੇ ਬਾਕੀ ਬਹੁਤ ਸਾਰੇ ਪੈਸੇਂਜਰ ਉਤਰ ਰਹੇ ਨੇ ਹਨਾ ਟ੍ਰੇਨ ਦੇ ਵਿੱਚੋਂ। ਇਹ ਸਾਰੇ ਮਹਾਕੁੰਭ ਜਾਣ ਵਾਲੇ ਨੇ, ਜਿੰਨੇ ਵੀ ਸਾਰੇ ਪੈਸੇਂਜਰ ਜਿਹੜੇ ਉਤਰ ਰਹੇ ਨੇ। ਤੇ ਪੂਰੀ ਟ੍ਰੇਨ ਸਾਰੀ ਮਹਾਕੁੰਭ ਜਾਣ ਵਾਲਿਆਂ ਦੀ ਉਹ ਆ।
ਤੇ ਆਪਾਂ ਐਗਜ਼ਿਟ ਉਹ ਕਰਦੇ ਹਾਂ ਇੱਥੋਂ, ਤੇ ਇੱਥੋਂ ਪਤਾ ਕਰਦੇ ਹਾਂ ਆਪਾਂ ਮਹਾਕੁੰਭ ਜਿੱਥੇ ਲੱਗਿਆ ਹੋਇਆ ਨਾ, ਉਧਰ ਨੂੰ ਆਪਾਂ ਜਾਂਦੇ ਹਾਂ। ਸਾਰੀ ਜਾਣਕਾਰੀ ਇੱਥੋਂ ਲੈਂਦੇ ਹਾਂ ਵੀ ਕਿੱਥੋਂ ਐਗਜ਼ਿਟ ਆ, ਕਿੱਥੋਂ ਆਟੋ ਵਗੈਰਾ ਮਿਲੂਗਾ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਰਸ਼ ਆ, ਸਾਰੀਆਂ ਸੰਗਤਾਂ ਇਹ ਕੁੰਭ ਵਾਲੀਆਂ ਹੀ ਨੇ। ਸੋ ਆ ਇੱਥੇ ਟ੍ਰੇਨ ਤੇ ਲਿਖਿਆ ਹੋਇਆ ਲਖਨਊ ਚੰਡੀਗੜ੍ਹ ਪ੍ਰਯਾਗਰਾਜ ਸੰਗਮ। ਆਪਾਂ ਪਹੁੰਚ ਗਏ ਪ੍ਰਯਾਗਰਾਜ, ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਤੇ ਪਿੱਛੇ ਤੁਸੀਂ ਇਕੱਠ ਦੇਖ ਸਕਦੇ ਹੋ ਨਾ, ਇਹ ਸਾਰੇ ਮਹਾਕੁੰਭ ਤੇ ਜਾਣ ਵਾਲੇ ਨੇ, ਸਾਰੇ ਕੁੰਭ ਦੇ ਮੇਲੇ ਤੇ ਜਾਣ ਵਾਲੇ ਨੇ। ਤੇ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਇਸ ਤੋਂ ਅੱਗੇ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਅੱਗੇ ਦਾ ਦਿਖਾਵਾਂਗੇ। ਆਪਾਂ ਸਟੇਸ਼ਨ ਤੋਂ ਜਾਵਾਂਗੇ ਮਹਾਕੁੰਭ ਵੱਲ, ਤੇ ਉਹ ਸਾਰਾ ਆਪਾਂ ਅੱਗੇ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।